ਹਾਂਜੀ, ਸਤਿ ਸ੍ਰੀ ਅਕਾਲ ਜੀ। ਹੋਰ ਕਿਵੇਂ ਹੋਗੇ ਸਾਰੇ? ਠੀਕ ਠਾਕ ਹੋਗੇ? ਪਰਮਾਤਮਾ ਕਰੇ ਤੁਸੀਂ ਚੜ੍ਹਦੀ ਕਲਾ ਵਿੱਚ ਹੋ। ਤੇ ਅੱਜ ਆਪਾਂ ਗੱਲ ਕਰਾਂਗੇ ਇੱਕ ਧੀ ਬਾਰੇ ਵੀ ਵਿਆਹ ਤੋਂ ਬਾਅਦ ਧੀ ਕਿੰਨਾ ਕੁ ਬਦਲਦੀ ਹੈਗੀ। ਵਿਆਹ ਤੋਂ ਬਾਅਦ ਧੀ ਨੂੰ ਧੀ ਦੇ ਜਦੋਂ ਧੀ ਦਾ ਵਿਆਹ ਹੋ ਜਾਂਦਾ ਗਾ, ਇਹ ਤੋਂ ਬਾਅਦ ਧੀ ਨੂੰ ਬਹੁਤ ਕੁਝ ਬਦਲਣਾ ਪੈ ਜਾਂਦਾ ਗਾ। ਕਿਉਂਕਿ ਜਦੋਂ ਧੀ ਵਿਆਹੀ ਜਾਂਦੀ ਆ, ਉਹ ਜਦੋਂ ਬੇਗਾਨੇ ਘਰ ਜਾਂਦੀ ਆ, ਉੱਥੇ ਉਹ ਨੂੰਹ ਬਣ ਜਾਂਦੀ ਹੈਗੀ। ਨੂੰਹ ਨੂੰਹ ਦਾ ਅਤੇ ਸੱਸ ਸਹੁਰੇ ਦਾ ਆਪ 'ਚ ਰਿਸ਼ਤਾ ਜੁੜ ਜਾਂਦਾ। ਹੁੰਦੀ ਤਾਂ ਵੈਸੇ ਧੀ ਅਸਲ ਸੱਸ ਸਹੁਰੇ ਦੀ ਨੂੰਹ ਹੀ ਹੁੰਦੀ ਹੈਗੀ ਨਾ। ਜਿਹੜੀ ਧੀ ਨੀ ਨੂੰਹ ਨੇ ਸਾਰਾ ਕੁਛ ਸਾਂਭਣਾ ਹੁੰਦਾ ਜਾ ਕੇ, ਅਤੇ ਸੱਸ ਸਹੁਰੇ ਨੂੰ ਵੀ ਸਾਂਭਣਾ ਗਾ, ਸਾਰਾ ਘਰ-ਬਾਰ ਵੀ ਸਾਂਭਣਾ ਗਾ। ਪਰ ਇੱਕ ਗੱਲ ਹੋਰ ਹੁੰਦੀ ਆ, ਉੱਥੇ ਦੇਖਣ ਨੂੰ ਮਿਲਦੀ ਹੈ ਨਾ, ਉੱਥੇ ਇੱਕ ਸੁਭਾਅ ਮੈਚ ਨਹੀਂ ਹੁੰਦਾ ਹੁੰਦਾ ਥੋੜ੍ਹਾ ਜਿਹਾ। ਜਿਹੜੀ ਧੀ ਹੁੰਦੀ ਆ, ਉਹਦਾ ਸੁਭਾਅ ਮਾਂ ਪਿਓ ਨਾਲ ਤਾਂ ਬਹੁਤ ਮੈਚ ਹੁੰਦਾ ਗਾ, ਕਿਉਂਕਿ ਉਹਨੇ ਜੰਮਿਆ ਪਾਲਿਆ ਹੁੰਦਾ ਗਾ, ਕੁਛ ਵੀ ਮਾਂ ਪਿਓ ਨਾਲ ਸੁਭਾਅ ਮਿਲਦਾ ਜੁਲਦਾ ਹੁੰਦਾ। ਉਹ ਆਪਦੇ ਹੱਸਦੀ ਆ, ਖੇਡਦੀ ਆ, ਵਧੀਆ ਉੱਥੇ ਬੋਲਦੀ ਚੱਲਦੀ ਹੈਗੀ। ਚੱਲ ਬੇਗਾਨੇ ਘਰੇ ਆ ਕੇ ਥੋੜ੍ਹਾ ਜਿਹਾ ਫਰਕ ਪੈ ਜਾਂਦਾ, ਹੁਣ ਬੋਲਣ ਚੱਲਣ ਦਾ ਵੀ ਫਰਕ ਪੈ ਜਾਂਦਾ ਗਾ। ਹੋਰ ਕੱਪੜੇ ਲੀੜੇ ਪਾਉਣ ਦਾ, ਰੋਟੀ ਟੁੱਕ ਕਰਨਾ, ਹਰ ਇੱਕ ਚੀਜ਼ ਦਾ ਫਰਕ ਪੈ ਜਾਂਦਾ। ਕੁਛ ਜ਼ਿੰਮੇਦਾਰੀਆਂ ਵੀ ਪੈ ਜਾਂਦੀਆਂ ਨੇ। ਜ਼ਿੰਮੇਦਾਰੀਆਂ ਵੀ ਜ਼ਿਆਦਾ ਵੱਡੀ ਗੱਲ ਹੁੰਦੀ ਆ ਨਾ, ਵੀ ਜ਼ਿੰਮੇਦਾਰੀਆਂ ਸਾਂਭਣੀਆਂ ਪੈਂਦੀਆਂ ਨੇ, ਚੱਕਣੀਆਂ ਪੈਂਦੀਆਂ ਨੇ ਇੱਕ ਨੂੰਹ ਨੂੰ ਜਾ ਕੇ ਬੇਗਾਨੇ ਘਰੇ। ਪਹਿਲਾਂ ਤਾਂ ਇੰਨੀਆਂ ਜ਼ਿੰਮੇਦਾਰੀਆਂ 'ਚੋਂ ਆਈ ਨਹੀਂ ਹੁੰਦੀ, ਅਤੇ ਸਹੁਰੇ ਘਰੇ ਆ ਕੇ ਜ਼ਿਆਦਾ ਜ਼ਿੰਮੇਦਾਰੀਆਂ ਹੋ ਜਾਂਦੀਆਂ ਨੇ। ਅਤੇ ਹੌਲੀ ਹੌਲੀ ਉੱਥੇ ਫਿਰ ਆਪਣਾ ਸੁਭਾਅ ਸੱਸ ਸਹੁਰੇ ਨਾਲੋਂ ਪਹਿਲਾਂ ਤਾਂ ਵੱਖਰਾ ਹੁੰਦਾ, ਹੌਲੀ ਹੌਲੀ ਸਾਲ ਦੋ ਸਾਲਾਂ ਬਾਅਦ ਉਹਨਾਂ ਨਾਲ ਮਿਲਣ ਲੱਗ ਜਾਂਦਾ, ਮੈਚ ਹੋ ਜਾਂਦਾ। ਅਸਲ ਅਸੀਂ ਇੱਕ ਮਹੀਨੇ ਬਾਅਦ ਹੀ ਸਾਰਾ ਕੁਛ ਸੈੱਟ ਹੋ ਜਾਂਦਾ ਗਾ, ਆਪਣਾ ਸੁਭਾਅ ਮੈਚ ਹੋ ਜਾਂਦਾ, ਆਪਾਂ ਨੂੰ ਵੀ ਪਤਾ ਲੱਗ ਜਾਂਦਾ ਉਹਨਾਂ ਬਾਰੇ ਵੀ ਇਹ ਕੀ ਚਾਹੁੰਦੇ ਨੇ ਆ, ਵੀ ਇਹ ਕਿਵੇਂ ਆਪਾਂ ਨੂੰ ਰੱਖਣਾ ਚਾਹੁੰਦੇ ਨੇ। ਆਪਾਂ ਇਹ ਆਪਦੇ ਆਪ ਨੂੰ ਆਪੇ ਬਦਲਦੇ ਨੇ, ਕਿਉਂਕਿ ਸੱਸ ਸਹੁਰਾ ਤਾਂ ਕਦੇ ਬਦਲਦੇ ਨਹੀਂ ਹੁੰਦੇ ਹੈਗੇ। ਅਤੇ ਗੱਲ ਆਵੇ ਘਰ ਵਾਲੇ ਦੀ, ਘਰ ਵਾਲਾ ਸਿਰਫ ਘਰ ਵਾਲਾ ਹਾਲੇ ਬਦਲ ਜਾਂਦਾ ਗਾ, ਘਰ ਵਾਲਾ ਸਮਝ ਆਪਾਂ ਨੂੰ ਵੀ ਸਮਝਣ ਲੱਗ ਜਾਂਦਾ ਅਤੇ ਘਰ ਵਾਲੀ ਘਰ ਵਾਲੇ ਨੂੰ ਸਮਝਣ ਲੱਗ ਜਾਂਦੀ, ਆਪ 'ਚ ਤਾਂ ਦੋਨੇ ਜਾਣੇ ਹਲੇ ਸਮਝਣ ਲੱਗ ਜਾਂਦੇ ਨੇ। ਸੱਸ ਸਹੁਰੇ ਨਾਲ ਥੋੜ੍ਹਾ ਜਿਹਾ ਵੱਖਰਾ ਉਹ ਹੁੰਦਾ ਗਾ, ਅਤੇ ਹੌਲੀ ਹੌਲੀ ਉਹਨਾਂ ਦੇ ਸੁਭਾਅ ਨੂੰ ਉਹਨਾਂ ਨੂੰ ਬਦਲਣਾ ਪੈਂਦਾ ਗਾ। ਉਹ ਜੇ ਸੱਸ ਸਹੁਰਾ ਵੀ ਸੋਚਣ, ਉਹਨਾਂ ਦੀ ਅਸਲੀ ਧੀ ਤਾਂ ਉਹਨਾਂ ਦੀ ਨੂੰਹ ਹੀ ਹੁੰਦੀ ਹੈਗੀ, ਕਿਉਂਕਿ ਉਹਨਾਂ ਨੂੰ ਸਾਂਭੂਗੀ ਤਾਂ ਉਹਨਾਂ ਦੀ ਨੂੰਹ ਬੁਢਾਪੇ 'ਚ ਆ ਕੇ, ਹੋਰ ਤਾਂ ਕੋਈ ਉਹ ਸਾਂਭਦਾ ਨਹੀਂ ਹੁੰਦਾ, ਅਤੇ ਨੂੰਹ ਨੇ ਕੰਮ ਆਉਣਾ। ਸੱਸ ਸਹੁਰੇ ਨੂੰ ਵੀ ਚਾਹੀਦਾ ਵੀ ਨੂੰਹ ਨਾਲ ਬਣਾ ਕੇ ਰੱਖਣੇ ਚਾਹੀਦੇ ਆ, ਨੂੰਹ ਨੂੰ ਵੀ ਚਾਹੀਦਾ ਗਾ ਵੀ ਆਪਾਂ ਸੱਸ ਸਹੁਰੇ ਨੂੰ ਬਣਾ ਕੇ ਰੱਖੀਏ, ਆਪਾਂ ਧੀਆਂ ਵਾਂਗੂ ਰਹੀਏ। ਅਤੇ ਆਪ 'ਚ ਉਹਨਾਂ ਦੋਨੇ ਜਾਣਿਆਂ ਨੂੰ ਆਪ 'ਚ ਮਾੜਾ ਮੋਟਾ ਰਿਸ਼ਤੇ ਦੇ ਵਿੱਚ ਫਰਕ ਨਹੀਂ ਕਰਨਾ ਚਾਹੀਦਾ ਹੈਗਾ। ਉਹ ਆਪ ਧੀ ਨੂੰਹ ਨੂੰ ਧੀ ਸਮਝਣ, ਧੀ ਸੱਸ ਸਹੁਰੇ ਨੂੰ ਮਾਂ ਪਿਓ ਸਮਝੇ, ਫਿਰ ਐਡੀ ਕੋਈ ਖਾਸ ਵੱਡੀ ਗੱਲ ਨਹੀਂ ਹੁੰਦੀ ਹੈਗੀ। ਫਿਰ ਆਪਣਾ ਪਰਿਵਾਰ ਦੇ ਵਿੱਚ ਪਿਆਰ ਬਣ ਜਾਂਦਾ ਗਾ, ਫਿਰ ਇੰਨਾ ਕੋਈ ਵੱਖਰਾ ਵੀ ਨਹੀਂ ਲੱਗਦਾ ਹੁੰਦਾ ਹੈਗਾ ਆਪਾਂ ਨੂੰ, ਵੀ ਆਪਾਂ ਨੂੰ ਵੀ ਲੱਗਦਾ ਵੀ ਹਾਂ ਇਹ ਆਪਣੇ ਮਾਂ ਪਿਓ ਨੇ। ਹੌਲੀ ਹੌਲੀ ਸਭ ਕੁਛ ਸੈੱਟ ਆ ਜਾਂਦਾ ਗਾ। ਅਤੇ ਜੇ ਘਰ ਵਾਲਾ ਹੋਵੇ, ਘਰ ਵਾਲੇ ਨੂੰ ਵੀ ਇੱਕ ਐਂ ਹੁੰਦਾ ਗਾ ਵੀ ਆਪਾਂ ਵਿਸ਼ਵਾਸ ਬਣਾ ਕੇ ਰੱਖੀਏ, ਹੈ ਨਾ। ਘਰ ਵਾਲੀ ਵੀ ਵਿਸ਼ਵਾਸ ਬਣਾ ਕੇ ਰੱਖਦੀ ਹੈਗੀ ਘਰ ਵਾਲੇ 'ਤੇ, ਅਤੇ ਘਰ ਵਾਲਾ ਵੀ ਘਰ ਵਾਲੀ 'ਤੇ ਵਿਸ਼ਵਾਸ ਬਣਾ ਕੇ ਰੱਖਦਾ ਗਾ। ਸਭ ਤੋਂ ਵੱਡੀ ਗੱਲ ਹੁੰਦੀ ਹੈਗੀ ਵੀ ਆਪ 'ਚ ਦੋਨੇ ਜੀਆਂ ਦਾ ਵਿਸ਼ਵਾਸ ਹੋਣਾ ਚਾਹੀਦਾ, ਵੀ ਇਹਨਾਂ ਦੇ ਵਿੱਚ ਕੋਈ ਪਰਦਾ ਨਹੀਂ ਹੋਣਾ ਚਾਹੀਦਾ ਕਿਸੇ ਵੀ ਚੀਜ਼ ਦਾ, ਅਤੇ ਨਾ ਕੋਈ ਪੈਸੇ ਟਕੇ ਦਾ, ਨਾ ਕੋਈ ਹੋਰ ਕਾਸੇ ਚੀਜ਼ ਦਾ ਉਹ ਨਹੀਂ ਹੋਣਾ ਚਾਹੀਦਾ ਵੀ ਪਰਦਾ ਰੱਖੀਏ। ਜੇ ਪਰਦੇ ਪਰਦੇ ਰਹਿਣ ਲੱਗ ਗਏ ਤਾਂ ਇਹ ਸਮਝ ਲਈ ਵੀ ਆਪਣਾ ਰਿਸ਼ਤਾ ਕਮਜ਼ੋਰ ਹੈਗਾ।
ਅਤੇ ਜਿਹੜਾ ਰਿਸ਼ਤੇ ਦੇ ਵਿੱਚ ਕੋਈ ਪਰਦਾ ਨਾ ਰਹੇ, ਉਦੋਂ ਸਮਝ ਲਾ ਉਹਨਾਂ ਰਿਸ਼ਤਾ ਵਧੀਆ ਮਜ਼ਬੂਤ ਚੱਲ ਰਿਹਾ ਗਾ। ਇਸ ਕਰਕੇ ਕਹਿੰਦੇ ਨੇ ਸਭ ਤੋਂ ਵੱਡਾ ਵਿਸ਼ਵਾਸ ਹੈਗਾ ਵੀ ਪਰਿਵਾਰ ਦੇ ਵਿੱਚ ਧੀ ਨੂੰ, ਨੂੰਹ ਨੂੰ ਜਾ ਕੇ ਆਪਣੇ ਸਹੁਰੇ ਪਰਿਵਾਰ ਦੇ ਵਿੱਚ ਵਿਸ਼ਵਾਸ ਬਣਾਉਣਾ ਚਾਹੀਦਾ। ਵਿਸ਼ਵਾਸ ਤੋਂ ਵੱਡੀ ਕੋਈ ਚੀਜ਼ ਨਹੀਂ ਹੁੰਦੀ ਹੈਗੀ, ਸਭ ਤੋਂ ਵੱਡਾ ਵਿਸ਼ਵਾਸ ਆ। ਇੱਕ ਆਪਦੀ ਇੱਜ਼ਤ ਆ ਗਈ, ਆਪਦੀ ਇੱਜ਼ਤ ਦਾ ਬਹੁਤ ਧਿਆਨ ਰੱਖਣਾ ਚਾਹੀਦਾ ਗਾ ਅਤੇ ਮਾਂ ਪਿਓ ਦੀ ਇੱਜ਼ਤ ਦਾ ਵੀ ਧਿਆਨ ਰੱਖਣਾ ਚਾਹੀਦਾ, ਸੱਸ ਸਹੁਰੇ ਦੀ ਇੱਜ਼ਤ ਦਾ ਵੀ ਧਿਆਨ ਰੱਖਣਾ ਚਾਹੀਦਾ। ਇਹ ਅਕਸਰ ਨੂੰਹ ਦਾ ਫਰਜ਼ ਹੁੰਦਾ ਵੀ ਆਪਾਂ ਸੱਸ ਸਹੁਰੇ ਰੱਖੀਏ, ਉੱਧਰੋਂ ਪੇਕਿਆਂ ਕਨੀ ਉਹਨਾਂ ਧੀ ਸਮਝਦੀ ਹੈਗੀ ਵੀ ਮੇਰੇ ਤੇ ਉੱਧਰੋਂ ਵੀ ਉਹ ਰਹੇ, ਅਤੇ ਧੀ ਤਾਂ ਵੀ ਚੁੱਪ ਰਹਿੰਦੀ ਹੈ ਸਹੁਰੇ ਪਰਿਵਾਰ 'ਚ ਆ ਕੇ ਵੀ ਹਾਂ, ਮੇਰੇ ਮਾਂ ਪਿਓ ਦੀ ਇੱਜ਼ਤ ਬਣੀ ਰਹੇ ਅਤੇ ਵੀ ਸੱਸ ਸਹੁਰੇ ਦੀ ਵੀ ਇੱਜ਼ਤ ਵੀ ਬਣੀ ਰਹੇ ਅਤੇ ਮਾਂ ਪਿਓ ਦੀ ਵੀ ਇੱਜ਼ਤ ਬਣੀ ਰਹੇ। ਇੱਜ਼ਤ ਸਭ ਤੋਂ ਵੱਡੀ ਚੀਜ਼ ਹੈਗੀ। ਅਤੇ ਆਪਾਂ ਜੇ ਪਿਆਰ ਦੇ ਦੇ ਪਰਿਵਾਰ ਦੇ ਵਿੱਚ ਪਿਆਰ ਵੀ ਹੋਊਗਾ ਤਾਂ ਪਰਮਾਤਮਾ ਵੀ ਖੁਸ਼ ਹੁੰਦਾ ਗਾ ਹੈ ਨਾ ਉੱਤੇ ਵੀ ਹਾਂ, ਵੀ ਇਹਨਾਂ ਦਾ ਸਾਰੇ ਪਰਿਵਾਰ ਦਾ ਪਿਆਰ ਹੈਗਾ। ਜਿੱਥੇ ਪਿਆਰ ਹੀ ਹੈਗੀ, ਉੱਥੇ ਹੀ ਸਮਝ ਲਓ ਵੀ ਬਰਕਤ ਹੈਗੀ। ਪਰਮਾਤਮਾ ਨੂੰ ਇਹੀ ਕਹਿੰਦੇ ਆ ਕਿ ਪਰਮਾਤਮਾ ਬਸ ਪਿਆਰ ਬਣਾ ਕੇ ਰੱਖਣਾ ਪਰਿਵਾਰ ਦੇ ਵਿੱਚ, ਹੋਰ ਕੁਛ ਨਹੀਂ ਚਾਹੀਦਾ ਹੈਗਾ। ਅਤੇ ਇੱਕ ਇੱਜ਼ਤ ਬਣਾ ਕੇ ਰੱਖੇ ਪਰਮਾਤਮਾ, ਇੱਕ ਪਿਆਰ ਬਣਾ ਕੇ ਰੱਖੇ, ਆਪੇ ਘਰ ਦੇ ਵਿੱਚ ਬਰਕਤ ਆਪੇ ਪਰਮਾਤਮਾ ਪਾਉਂਦਾ ਗਾ। ਬਰਕਤਾਂ ਪਾਉਣ ਵਾਲਾ ਤਾਂ ਪਰਮਾਤਮਾ ਗਾ। ਆਪਾਂ ਨੂੰ ਵੀ ਕੋਸ਼ਿਸ਼ ਕਰਨੀ ਹੈ, ਨਾਲ ਨਾਲ ਆਪਾਂ ਨੂੰ ਮਿਹਨਤ ਵੀ ਬਹੁਤ ਜ਼ਰੂਰੀ ਹੁੰਦੀ ਆ ਨਾ। ਜੇ ਪਿਆਰ ਹੈਗਾ ਪਰਿਵਾਰ ਦੇ ਵਿੱਚ ਤਾਂ, ਜੇ ਪਰਿਵਾਰ ਹੈਗਾ ਤਾਂ ਆਪਾਂ ਰਲ ਮਿਲ ਕੇ ਇਕੱਠੇ ਮਿਹਨਤ ਵੀ ਕਰਾਂਗੇ, ਆਪਾਂ ਕੰਮ ਵੀ ਕਰਾਂਗੇ ਅਤੇ ਮਿਹਨਤ ਵੀ ਜਾਰੀ ਰੱਖਣੀ ਚਾਹੀਦੀ ਹੈਗੀ ਆਪਣੇ ਪਰਿਵਾਰ 'ਚ। ਸਭ ਤੋਂ ਵੱਡੀ ਗੱਲ ਆ ਵੀ ਪਿਆਰ ਬਣਾ ਕੇ ਰੱਖੋ, ਦੂਜੀ ਗੱਲ ਆ ਵੀ ਮਿਹਨਤ ਕਰਨਾ ਨਾ ਛੱਡੋ ਅਤੇ ਬਾਕੀ ਪਰਮਾਤਮਾ ਦੇ ਹੱਥ ਆ ਬਰਕਤਾਂ ਪਾਉਣਾ, ਪਰਮਾਤਮਾ ਆਪੇ ਬਰਕਤਾਂ ਪਾਊਗਾ ਉੱਤੇ, ਪਰਮਾਤਮਾ ਦੇ ਸਾਰਾ ਕੁਛ ਹੈਗਾ। ਚਲੋ ਜੀ, ਫਿਰ ਆਪਾਂ ਕੱਲ੍ਹ ਨੂੰ ਗੱਲ ਕਰਾਂਗੇ ਕਿਸੇ ਹੋਰ ਮੁੱਦੇ 'ਤੇ। ਸਤਿ ਸ੍ਰੀ ਅਕਾਲ ਜੀ।